ਪੰਜਾਬ ਦੇ ਵਿੱਚ ਵਧਿਆ ਪ੍ਰਦੂਸ਼ਣ ਦਾ ਪੱਧਰ। ਟੀਮ ਦੇ ਨਾਲ ਗੱਲਬਾਤ ਕਰਦਿਆਂ ਸੜਕ ਤੋਂ ਲੰਘਣ ਵਾਲੇ ਲੋਕਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਮੌਸਮ ਦੇ ਨਾਲ ਉਹਨਾਂ ਦਾ ਜਿਉਣਾ ਮੁਸ਼ਕਿਲ ਹੋ ਰਿਹਾ। ਉਹਨਾਂ ਕਿਹਾ ਕਿ ਸਾਹ ਲੈਣ ਦੇ ਵਿੱਚ ਵੀ ਦਿੱਕਤ ਆ ਰਹੀ ਹੈ ਤੇ ਸੜਕ ਤੇ ਚੱਲਣਾ ਵੀ ਮੁਸ਼ਕਿਲ ਹੋ ਗਿਆ ਹੈ।
Indianews punjab ਦੇਖ ਰਹੇ ਹੋ, ਮੈਂ ਸਤੀਸ਼ ਵਿੱਚ ਤੁਹਾਡਾ ਸਵਾਗਤ ਕਰਦਾ। ਇਸ ਟਾਈਮ ਖੜੇ ਆ ਜੀਰਾ ਦੇ ਕਲੌਕ ਟਾਵਰ ਚੌਂਕ ਦੇ ਨਜ਼ਦੀਕ, ਜਿੱਥੇ ਕਿ ਵਾਤਾਵਰਣ ਨੂੰ ਲੈ ਕੇ ਗੱਲਬਾਤ ਕਰ ਰਹੇ ਹਾਂ। ਸੋ ਇਸ ਟਾਈਮ ਸਮਾਂ ਜਿਹੜਾ ਕਰੀਬ ਕਰੀਬ 10:35 ਹੋ ਚੁੱਕੇ ਨੇ ਤੇ ਮੌਸਮ ਦੀ ਗੱਲ ਕਰੀਏ ਤਾਂ ਹੱਲੇ ਵੀ ਅਸਮਾਨ ਦੇ ਉੱਪਰ ਕੋਹਰਾ ਨਜ਼ਰ ਆ ਰਿਹਾ ਹੈ। ਹੁਣ ਇਹ ਕੋਹਰਾ ਵੈ ਜਾਂ ਧੂਏ ਦੀ ਚਾਦਰ ਹੈ, ਇਸ ਬਾਰੇ ਅੰਦਾਜ਼ਾ ਲਗਾਉਣਾ ਮੁਸ਼ਕਿਲ ਹੈ। ਲੇਕਿਨ ਜੇਕਰ ਪਰੇਸ਼ਾਨੀ ਦੀ ਗੱਲ ਕੀਤੀ ਜਾਵੇ ਤਾਂ ਇਸ ਕੋਹਰੇ ਦੇ ਨਾਲ ਕਿੰਨੀ ਕੁ, ਇਸ ਧੂਏ ਦੇ ਨਾਲ ਕਿੰਨੀ ਕੁ ਪਰੇਸ਼ਾਨੀ ਹੋ ਰਹੀ ਹੈ। ਵਿਜ਼ੀਬਿਲਟੀ ਜਿਹੜੀ ਬਹੁਤ ਘੱਟ ਹੈ। ਆਉਂਦੇ ਜਾਂਦੇ ਵਹੀਕਲ ਤੁਸੀਂ ਦੇਖ ਰਹੇ ਹੋ, ਲਾਈਟਾਂ ਜਗਾਈਆਂ ਹੋਈਆਂ। ਦਿਨ ਦੇ ਕਰੀਬ ਕਰੀਬ 10:45 ਹੋ ਚੱਲੇ ਨੇ ਤਾਂ ਲਾਈਟਾਂ ਦੇ ਜ਼ਰੀਏ ਵਾਹਨ ਚੱਲ ਰਹੇ ਨੇ ਔਰ ਇਹ ਸੜਕ ਦੇ ਉੱਪਰ ਚੱਲਦੇ ਹੋਏ ਲੋਕਾਂ ਨੂੰ ਕਿੰਨੀ ਕੁ ਦਿੱਕਤਾਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਜਿੱਥੇ ਸੜਕ ਦੀ ਗੱਲ ਕਰੀਏ ਅਕਸਰ ਹੀ ਇਹ ਸੜਕ ਦੇ ਉੱਪਰ ਭੀੜ ਭਾੜ ਰਹਿੰਦੀ ਹੈ ਔਰ ਮੌਸਮ ਦੀ ਗੱਲ ਕਰੀਏ ਤਾਂ ਪੂਰਾ ਅਸਮਾਨ ਦੇ ਉੱਪਰ ਗਹਿਰ ਛਾਈ ਹੋਈ ਹੈ ਔਰ ਇਹ ਗਹਿਰ ਜਿਹੜੀ ਹੈ ਧੁੰਦ ਵੀ ਕਹਿ ਸਕਦੇ ਆ, ਇਸ ਨੂੰ ਧੂਏ ਦੀ ਚਾਦਰ ਵੀ ਕਹਿ ਸਕਦੇ ਹਾਂ। ਸੋ ਇਸ ਦੇ ਨਾਲ ਆਉਂਦੇ ਜਾਂਦੇ ਰਾਹਗੀਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਧੂਏ ਦੇ ਨਾਲ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਕਰਨਾਲ ਸਿੰਘ।
ਤੇ ਇਹ ਜਿਹੜਾ ਮੌਸਮ ਬਣਿਆ ਹੋਇਆ, ਧੁੰਦ ਨਜ਼ਰ ਆ ਰਹੀ ਹੈ ਜਾਂ ਧੂੰਆਂ ਨਜ਼ਰ ਆ ਰਿਹਾ, ਇਸ ਨਾਲ ਚੱਲਣ ਫਿਰਨ ਦੇ ਵਿੱਚ ਕਿੰਨੀ ਕੁ ਦਿੱਕਤ ਜਿਹੜੀ ਪਰੇਸ਼ਾਨੀ ਆ?
ਇਹਦਾ ਰਲਮਾ ਨੂੰ ਬਹੁਤ ਪਰੇਸ਼ਾਨੀ ਆਉਂਦੀ ਹੈ।
ਤੁਸੀਂ ਸੜਕ ਦੇ ਉੱਪਰ ਚੱਲ ਰਹੇ ਹੋ, ਕਿੱਦਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਬਹੁਤ ਜ਼ਿਆਦਾ ਜ਼ਿਆਦਾ।
ਸੋ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕੁਝ ਹੋਰ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਗੁਰਦੇਵ ਸਿੰਘ ਆ।
ਇਹ ਜਿਹੜਾ ਮੌਸਮ ਇੰਨਾ ਜ਼ਿਆਦਾ ਖਰਾਬ ਹੋਇਆ ਪਿਆ ਹੈਗਾ, ਸੜਕ ਦੇ ਉੱਪਰ ਚੱਲਦੇ ਹੋਏ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ?
ਬਹੁਤ ਆ ਜੀ, ਬਹੁਤ ਜ਼ਿਆਦਾ ਜੀ ਸਾਹਮਣਾ ਕਰਨਾ ਪੈਂਦਾ ਪਰੇਸ਼ਾਨੀਆਂ ਦਾ। ਬਾਕੀ ਆ ਜਿਹੜੀ ਅੱਗ ਦਾ ਧੂੰਆਂ ਧਾਏ ਦਾ, ਇਹਦਾ ਜ਼ਿਆਦਾ ਹੀ ਥੋੜਾ ਜਿਹਾ ਲੋਕਾਂ ਨੂੰ ਪ੍ਰੋਬਲਮ ਜੀ ਆਈ ਪਈ ਆ ਤੇ ਬਹੁਤ ਔਖਾ ਹੋਇਆ ਪਿਆ।
ਸੋ ਜਿਸ ਤਰ੍ਹਾਂ ਇਹਨਾਂ ਦੇ ਦੱਸਣ ਦੇ ਮੁਤਾਬਕ ਕਿ ਇਸ ਇਹਦੇ ਨਾਲ ਜਾਂ ਇਹਦੇ ਨਾਲ ਜਿਹੜੀ ਹੈ ਲੋਕਾਂ ਦੀ ਤਬੀਅਤ ਤੇ ਲੋਕਾਂ ਦੀ ਸਿਹਤ ਤੇ ਵੀ ਕਾਫੀ ਅਸਰ ਪੈ ਰਿਹਾ। ਇਸੇ ਤਰ੍ਹਾਂ ਗੱਲਬਾਤ ਕਰਦੇ ਆ, ਸੜਕ ਦੇ ਉੱਪਰ ਖੜੇ ਆ, ਇਸ ਟਾਈਮ ਜੀਰਾ ਦੇ ਕਲੌਕ ਟਾਵਰ ਚੌਂਕ ਦੇ ਨਜ਼ਦੀਕ ਮੌਜੂਦ ਆ। ਸੋ ਗੱਲਬਾਤ ਕਰ ਲੈਂਦੇ ਆ, ਕੁਝ ਹੋਰ ਲੋਕ ਜਿਸ ਤਰ੍ਹਾਂ ਇਸ ਸੜਕ ਦੇ ਉੱਪਰ ਲੰਘ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਆ। ਉਸ ਤੋਂ ਪਹਿਲਾਂ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਦਿਖਾਇਆ ਜਾਵੇ ਕਿ ਜਿਹੜੇ ਵਹੀਕਲ ਆ ਜਾ ਰਹੇ ਨੇ ਉਹਨਾਂ ਦੀਆਂ ਲਾਈਟਾਂ ਜਗਦੀਆਂ ਪਈਆਂ ਨੇ ਔਰ ਇੰਨਾ ਜ਼ਿਆਦਾ ਸਮਾਂ ਹੋਣ ਦੇ ਬਾਵਜੂਦ ਵੀ ਵਹੀਕਲ ਦੀ ਰੋਸ਼ਨੀ ਦੇ ਨਾਲ ਚੱਲਣਾ ਪੈ ਰਿਹਾ ਹੈ। ਕੁਝ ਹੋਰ ਲੋਕ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਕੀ ਨਾਮ ਹੈ ਜੀ ਤੁਹਾਡਾ?
ਸੁਖਦੇਵ ਸਿੰਘ ਸਰਪੰਚ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੰਤੂ ਵਾਲਾ।
ਤੇ ਇਹ ਜਿਹੜਾ ਮੌਸਮ ਐਦਾਂ ਦਾ ਬਣਿਆ ਹੋਇਆ, ਇਹ ਧੂੰਆਂ ਹੈ ਜਾਂ ਇਹ ਧੁੰਦ ਹੈ, ਸੋ ਇਸ ਕਰਕੇ ਕਿੰਨੀ ਕੁ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪਿਆ?
ਬਹੁਤ ਜ਼ਿਆਦਾ ਬਿਮਾਰ ਹੋਏ ਪਏ ਲੋਕ, ਬੁਰਾ ਹਾਲ ਆ, ਭੁੱਖੇ ਜੜੇ ਆ, ਬਹੁਤ ਔਖਾ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਅਸੀਂ ਪੂਰੀ ਮਸ਼ੀਨਰੀ ਪ੍ਰੋਵਾਈਡ ਕਰਵਾਈ ਹੋਈ ਹੈ ਜਿਸ ਦੇ ਨਾਲ ਪਰਾਲੀ ਨੂੰ ਅੱਗ ਨਹੀਂ ਲਗਾਣੀ ਪਏਗੀ, ਤੇ ਇਹਦੇ ਵਿੱਚ ਕਿੰਨੀ ਕੁ ਸੱਚਾਈ ਨਜ਼ਰ ਆਉਂਦੀ?
ਸੱਚਾਈ ਕੀ, ਸੱਚਾਈ ਪੂਰੀ ਹੈ, ਸਰਕਾਰ ਦੇ ਮਗਰ ਲੱਗਦਾ ਕੋਈ ਨਹੀਂ ਗਾ। ਸਰਕਾਰ ਜੱਟ ਅੜੀਆਂ ਲਾਈ ਜਾਂਦੇ, ਅੱਗਾਂ ਲਾਈ ਜਾਂਦੇ ਵੇ। ਸਰਕਾਰ ਕੀ ਕਰੇ, ਕਿਹਦੇ ਨਾਲ ਲੜੇ ਤੇ ਕਿਹਦੇ ਪਰਚੇ ਕਰੇ? ਜਦੋਂ ਮਜਬੂਰ ਆ, ਨਹੀਂ ਹਟ ਸਕੇ।
ਤੇ ਕਿਤੇ ਨਾ ਕਿਤੇ ਸਮਝਦੇ ਹੋ ਕਿ ਕਿਸਾਨਾਂ ਦੀ ਵੀ ਮਜਬੂਰੀ ਹੈ?
ਹੋ ਸਕਦਾ ਮਜਬੂਰੀ ਉਹਨਾਂ ਦੀ ਵੀ ਜਿਹੜਾ ਹੈ, ਕਿਉਂਕਿ ਫਸਲ ਮਹੀਨਾ ਚੜ੍ਹ ਚੱਲਿਆ ਤੇ ਬਿਜਾਈ ਦਾ ਟਾਈਮ ਲੰਘਦਾ ਜਾਂਦਾ ਤੇ ਝੋਨਾ 26 ਦੀ ਪੂਰੀ ਖਰੀਦ ਖਰਾਦ ਹੈ ਨਹੀਂ ਗੀ। ਸਰਕਾਰ ਉਹ ਵੀ ਰੁਲਦਾ ਪਿਆ ਮੰਡੀਆਂ 'ਚ। ਇਸ ਕਰਕੇ ਸਾਰੇ ਬੰਨੇ ਹੀ ਸੱਚਾਈ ਸੱਚਾਈ ਹੈ ਦੋ ਉਹਨਾਂ ਨੂੰ, ਉਹ ਵੀ ਸੱਚੇ ਆ ਤੇ ਇਹ ਵੀ ਸੱਚੇ ਆ ਦੋਨੋਂ। ਹਾਂਜੀ।
ਸੋ ਕਿਤੇ ਨਾ ਕਿਤੇ ਇਹਨਾਂ ਦਾ ਵੀ ਮੰਨਣਾ ਹੈ ਕਿ ਇਹਦੇ ਨਾਲ ਜਾਂ ਇਸ ਪ੍ਰਦੂਸ਼ਣ ਦੇ ਨਾਲ ਕਿਤੇ ਨਾ ਕਿਤੇ ਜਨਜੀਵਨ ਬਹੁਤ ਪ੍ਰਭਾਵਿਤ ਹੋ ਰਿਹਾ, ਲੋਕ ਬਿਮਾਰ ਹੋ ਰਹੇ ਨੇ, ਚੱਲਣ ਫਿਰਨ ਦੇ ਵਿੱਚ ਦਿੱਕਤ ਆ ਰਹੀ ਹੈ। ਅਗਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੀ ਮਜਬੂਰੀ ਬਣ ਚੁੱਕਿਆ ਇਸ ਪਰਾਲੀ ਨੂੰ ਅੱਗ ਲਗਾਉਣਾ। ਔਰ ਦੂਸਰੇ ਪਾਸੇ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਸਰਕਾਰ ਵੱਲੋਂ ਉਹ ਜਿਹੜੇ ਉਪਕਰਨ ਨੇ, ਉਹ ਜਿਹੜੀ ਮਸ਼ੀਨਰੀ ਹੈ ਪ੍ਰੋਵਾਈਡ ਜ਼ਰੂਰ ਕਰਵਾਈ ਗਈ ਹੈ, ਲੇਕਿਨ ਉਸ ਦਾ ਇਸਤੇਮਾਲ ਘੱਟ ਹੋ ਰਿਹਾ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India news punjab.